ਤੁਸੀਂ ਦੇਖ ਰਹੇ ਹੋ Pulaangh। ਜਿਹੜੀ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਪੰਚਾਇਤੀ ਰਾਜ ਸੈਟਅਪ ਹੈ, ਇਹਨੂੰ ਵਡਿਆਇਆ ਤਾਂ ਬਹੁਤ ਜਾ ਰਿਹਾ, ਪਰ ਇਹ ਕੰਮ ਕਿਵੇਂ ਕਰਦਾ, ਕਿੰਨਾ ਕੁ ਦਖਲ ਹੁੰਦਾ, ਇਹ ਬਹੁਤ ਬੜੇ ਮਾਮਲੇ ਨੇ। ਅੱਜ ਜਿੰਨੇ ਵੀ ਇਕਿਆਸੀ ਹਜ਼ਾਰ ਤੋਂ ਜ਼ਿਆਦਾ ਪੰਚ ਨੇ ਜਿਹੜੇ, ਉਹਨਾਂ ਨੂੰ ਕਹਿੰਦੇ ਨੇ ਸਹੁੰ ਚੁਕਾਈ ਜਾ ਰਹੀ ਹੈ, ਕਿਉਂਕਿ ਉਹ ਬੀਡੀਓ ਲੈਵਲ ਤੇ ਹੀ ਹੋ ਗਈ। ਹਾਲਾਂਕਿ ਸਰਪੰਚਾਂ ਨੂੰ ਵੀ ਸਹੁੰ ਜਿਹੜੀ ਹੈ ਉਹ ਬੀਡੀਓ ਲੈਵਲ ਤੇ ਚੁਕਾਈ ਜਾ ਸਕਦੀ ਸੀ, ਪਰ ਉਹ ਚੀਫ ਮਿਨਿਸਟਰ ਨੇ ਚਾਰ ਥਾਂ ਜਗ੍ਹਾ ਜਿੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ, ਉਹ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀਆਂ ਨੂੰ ਸਹੁੰ ਚੁਕਾਤੀ ਤੇ ਚਾਰ ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਸਹੁੰ ਚੁਕਾਈ ਜਾਣੀ ਹੈ ਜਲਦੀ। ਉਦੋਂ ਬਾਅਦ ਪੰਚਾਇਤਾਂ ਨੇ ਆਪਣਾ ਕੰਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਸ਼ੁਰੂ ਕਰਨਾ। ਇੱਕ ਹੋਰ ਮਾਮਲਾ ਹੈ, ਬਹੁਤ ਜ਼ਿਆਦਾ ਜਿਹੜੀਆਂ ਸ਼ਿਕਾਇਤਾਂ ਗਈਆਂ ਸੀ, ਪਟੀਸ਼ਨਾਂ ਗਈਆਂ ਸੀ ਹਾਈ ਕੋਰਟ ਦੇ ਵਿੱਚ ਕਿ ਸਾਡੇ ਕਾਗਜ਼ ਰੱਦ ਕਰਾਤੇ, ਕਿਸੇ ਨੇ ਕਿਹਾ ਕਾਗਜ਼ ਭਰਨੇ ਨਹੀਂ ਦਿੱਤੇ, ਕਿਸੇ ਨੇ ਕਿਹਾ ਕਿ ਸਾਨੂੰ ਬਿਲਕੁਲ ਹੀ ਕਾਗਜ਼ ਫਾੜ ਹੀ ਦਿੱਤੇ, ਅਲੱਗ-ਅਲੱਗ ਟਾਈਪ ਦੀਆਂ ਚੀਜ਼ਾਂ। ਕਿਸੇ ਨੇ ਕਿਹਾ ਵੀ ਐਵੇਂ ਜਾਲੀ ਸਾਰਾ ਕੁਝ ਕੰਮ ਹੋ ਰਿਹਾ ਹੈ, ਇਲੈਕਸ਼ਨ ਹੀ ਨਹੀਂ ਹੋਣ ਦਿੱਤੀ। ਕਿਸੇ ਨੇ ਨੋਟਾਂ ਨੂੰ ਲੈ ਕੇ ਐਪਲੀਕੇਸ਼ਨ ਫਾਈਲ ਕੀਤੀ ਸੀ ਵੀ ਨੋਟਾਂ ਨੂੰ ਕੈਂਡੀਡੇਟ ਮੰਨਿਆ ਜਾਏ। ਇਹ ਸਾਰੀਆਂ ਤੇ ਪਹਿਲਾਂ ਤਾਂ ਹੌਲੀ-ਹੌਲੀ ਸੁਪਰੀ ਹਾਈ ਕੋਰਟ ਨੇ ਸੁਣ ਲਿਆ ਸੀ, ਕੁਝ ਥਾਵਾਂ ਤੇ ਸਟੇ ਵੀ ਹੋਈ ਸੀ, ਪਰ ਬਾਅਦ ਦੇ ਵਿੱਚ ਫਾਈਨਲ ਆਰਡਰ ਦੇ ਤਹਿਤ ਹਾਈ ਕੋਰਟ ਨੇ ਜਦੋਂ ਸੁਣਵਾਈ ਕੀਤੀ, ਜਦੋਂ ਛੁੱਟੀਆਂ ਤੋਂ ਬਾਅਦ ਉਹਨੇ ਸਾਰੀਆਂ ਰੱਦ ਕਰਤੀਆਂ। ਇਹ ਕਹਿਤਾ ਸੀ ਕਿ ਤੁਸੀਂ ਭਾਈ ਇਲੈਕਸ਼ਨ ਪਟੀਸ਼ਨ ਪਾਓ, ਇਹੀ ਇੱਕੋ ਇੱਕ ਇਲਾਜ ਹੈ। ਪਰ ਕੁਝ ਸੱਜਣ ਉਦੋਂ ਬਾਅਦ ਸੁਪਰੀਮ ਕੋਰਟ ਚਲੇ ਗਏ। ਸੁਪਰੀਮ ਕੋਰਟ ਦੇ ਵਿੱਚ ਵੀ ਉਹੀ ਹੀਅਰਿੰਗ ਹੋਈ ਔਰ ਸੁਪਰੀਮ ਕੋਰਟ ਦੇ ਵਿੱਚ ਵੀ ਅਚੰਭਾ ਹੋਇਆ ਸੁਪਰੀਮ ਕੋਰਟ ਨੂੰ ਇਹ ਸੁਣ ਕੇ ਕਿ ਲਗਭਗ ਤੇਰਾਂ ਹਜ਼ਾਰ ਦੋ ਸੌ ਸੈਂਤੀ ਜਿਹੜੀਆਂ ਪੰਚਾਇਤਾਂ ਨੇ, ਉਹਦੇ ਵਿੱਚੋਂ ਤਿੰਨ ਹਜ਼ਾਰ ਤੋਂ ਵੱਧ, ਕਿਹਾ ਜਾ ਰਿਹਾ ਕਿ ਸੈਂਤੀ ਸੌ ਦੇ ਕਰੀਬ ਜਿਹੜੀਆਂ ਨੇ ਉਹ ਅਨਅਪੋਜ਼ਡ ਜਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ। ਅਸਲ 'ਚ ਸਾਡੇ ਸਾਰੇ ਮਾਮਲੇ ਦੇ ਵਿੱਚ ਇਹ ਕਲੀਅਰ ਨਹੀਂ ਹੈ ਹਜੇ ਤੱਕ ਕਿ ਸਰਬਸੰਮਤੀ ਕਿਹਨੂੰ ਕਹਿੰਦੇ ਨੇ, ਅਨਅਪੋਜ਼ਡ ਕਿਹਨੂੰ ਕਹਿੰਦੇ ਨੇ। ਸਰਬਸੰਮਤੀ ਤਾਂ ਉਸੇ ਨੂੰ ਕਹਿੰਦੇ ਨੇ ਜਿੱਥੇ ਸਾਰੇ ਲੋਕ ਬੈਠ ਕੇ ਇੱਕ ਆਪਣਾ ਨੁਮਾਇੰਦੇ ਚੁਣਦੇ ਨੇ ਕਿ ਆ ਸਾਡੇ ਨੁਮਾਇੰਦੇ ਨੇ, ਸਾਰੇ ਅਸੀਂ ਸਹਿਮਤ ਹਾਂ। ਅਨਅਪੋਜ਼ਡ ਉਹਨੂੰ ਕਹਿੰਦੇ ਨੇ ਵੀ ਜਿਹੜੇ ਕਿਸੇ ਵੀ ਤਰੀਕੇ ਦੇ ਨਾਲ ਦੂਜਾ ਕੋਈ ਮੈਦਾਨ 'ਚ ਹੀ ਨਹੀਂ ਆਇਆ, ਉਹ ਡਰ ਦੀ ਵਜ੍ਹਾ ਨਾਲ ਨਹੀਂ ਆਇਆ, ਉਹ ਜ਼ੋਰ ਜ਼ਬਰਦਸਤੀ ਆਉਣਾ ਚਾਹੁੰਦਾ ਸੀ, ਉਹਦੇ ਕਾਗਜ਼ ਰੱਦ ਕਰਾ ਦਿੱਤੇ ਗਏ। ਕਿਸੇ ਆਪਣੇ ਟੈਕਨੀਕਲ ਕਿਸੇ ਹੋਰ ਢੰਗ ਦੇ ਨਾਲ ਜੇ ਖੜਾ ਸੀ ਤਾਂ ਕਾਗਜ਼ ਰੱਦ ਹੋ ਗਏ। ਅਲੱਗ-ਅਲੱਗ ਉਹਦੇ ਕਾਰਨ ਹੋ ਸਕਦੇ ਨੇ, ਪਰ ਉਹ ਸਰਬਸੰਮਤੀ ਨਹੀਂ ਹੁੰਦੀ, ਉਹ ਅਨਅਪੋਜ਼ਡ ਹੁੰਦਾ। ਅਨਅਪੋਜ਼ਡ ਬਾਰੇ ਮੰਨਿਆ ਜਾਂਦਾ ਕਿ ਜ਼ਿਆਦਤੀਆਂ ਕੀਤੀਆਂ ਨੇ, ਤਕੜੇ ਬੰਦੇ ਨੇ ਜਿਹੜੇ, ਚਾਹੇ ਉਹ ਸਰਕਾਰੀ ਧਿਰ ਦੇ ਨਾਲ ਨੇ, ਕਈ ਵਾਰ ਪਿੰਡਾਂ 'ਚ ਵੀ ਆਪਣੇ ਪੱਧਰ ਤੇ ਹੀ ਤਕੜੇ ਬੰਦੇ ਹੁੰਦੇ ਨੇ ਜਿਹੜੇ, ਉਹ ਵੀ ਦੂਜਿਆਂ ਨੂੰ ਖੜੇ ਹੋਣ ਨਹੀਂ ਦਿੰਦੇ, ਗਰੁੱਪ ਬਣੇ ਹੁੰਦੇ ਨੇ, ਪਰ ਮੇਨ ਉਹ ਸਰਕਾਰੀ ਧਿਰ ਦੇ ਮਾਮਲੇ 'ਚ ਜਾਂਦਾ ਹੈ। ਹੁਣ ਸੁਪਰੀਮ ਕੋਰਟ ਨੇ ਵੀ ਇਹ ਕਹਿ ਕੇ ਕਿ ਬਹੁਤ ਮਾੜੀ ਗੱਲ ਹੈ, ਤਾਂ ਫਿਰ ਇਹ ਡੈਮੋਕ੍ਰੇਸੀ ਕਿੱਥੇ ਹੋਈ ਜੇਕਰ ਬੰਦਿਆਂ ਨੂੰ ਖੜੇ ਨਹੀਂ ਹੋਣ ਦਿੱਤਾ ਜਾਂਦਾ। ਆਖਰ 'ਚ ਸੁਪਰੀਮ ਕੋਰਟ ਨੇ ਵੀ ਕੀ ਕਹਿਤਾ ਸੁਪਰੀਮ ਕੋਰਟ ਵੀ ਇਹ ਕਹਿੰਦੇ ਕਿ ਸਾਡੇ ਕਾਨੂੰਨ ਦੇ ਵਿੱਚ ਇਲੈਕ ਜਿਹੜੀ ਪਟੀਸ਼ਨ ਹੈ ਕੋਰਟਾਂ ਦੇ ਵਿੱਚ ਪੈਣ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ, ਉੱਥੇ ਕੇਵਲ ਤੇ ਕੇਵਲ ਇਲੈਕਸ਼ਨ ਪਟੀਸ਼ਨ ਪੈ ਸਕਦੀ ਹੈ, ਇਸ ਲਈ ਜਾ ਕੇ ਇਲੈਕਸ਼ਨ ਪਟੀਸ਼ਨਾਂ ਪਾਓ। ਹੁਣ ਇਹ ਸਾਰੇ ਸਵਾਲਾਂ ਦੇ ਉੱਤੇ ਜਦੋਂ ਹਾਈ ਕੋਰਟ ਦੇ ਵਿੱਚ ਇਹ ਫੈਸਲਾ ਹੋ ਗਿਆ ਸੀ ਤਾਂ ਬਹੁਤ ਸਾਰੇ ਵਕੀਲਾਂ ਨੇ, ਸੱਜਣਾਂ ਨੇ, ਕਿੰਨੇ ਕੁ ਲੋਕਾਂ ਦੇ ਪੈਸੇ ਖਰਚ ਕੀਤੇ ਗਏ ਹੋਣਗੇ, ਸੁਪਰੀਮ ਕੋਰਟ ਜਾ ਕੇ ਵੀ ਉਹੀ ਕਹਿਣਾ ਸੀ, ਕਿਉਂਕਿ ਉਹਦੀ ਵਜ੍ਹਾ ਹੈ ਉਹਦੀ ਵਜ੍ਹਾ ਇਹ ਹੈ ਕਿ ਜਿਹੜੀ ਇਲੈਕਸ਼ਨ ਕਮਿਸ਼ਨ ਐਕਟ ਦੇ ਤਹਿਤ, ਉੱਨੀ ਸੌ ਚੁਰਾਨਵੇਂ ਦੇ ਤਹਿਤ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਦੋਂ ਇੱਕ ਵਾਰ ਪ੍ਰੋਸੈਸ ਸ਼ੁਰੂ ਹੋ ਜੇ ਵੋਟਾਂ ਦਾ ਤਾਂ ਕੋਈ ਵੀ ਅਦਾਲਤ ਦਖਲ ਨਹੀਂ ਦੇ ਸਕਦੀ। ਹਾਲਾਂਕਿ ਇਹ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਇੱਕ ਜੱਜ ਸਾਹਿਬਾਨ ਨੇ ਕਿਹਾ ਸੀ ਵੀ ਜੋ ਮਰਜ਼ੀ ਹੈ, ਫਿਰ ਵੀ ਜ਼ਬਰਦਸਤੀ, ਧੱਕਾਸ਼ਾਹੀ, ਡੈਮੋਕ੍ਰੇਸੀ ਦਾ ਮਜ਼ਾਕ ਬਣਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਹੁਣ ਇਹ ਗੱਲ ਤੇ ਚਰਚਾ ਹੁੰਦੀ ਹੈ, ਦੇਸ਼ ਭਰ ਦੇ ਵਿੱਚ ਵੀ ਵਾਰ-ਵਾਰ ਚਰਚਾ ਹੁੰਦੀ ਹੈ। ਉਹ ਚਰਚਾ ਇਹ ਹੁੰਦੀ ਹੈ ਕਿ ਦੇਸ਼ ਦੇ ਵਿੱਚ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਕਿਸੇ ਵੀ ਹੇਠਲੇ ਮਾਮਲਿਆਂ ਦੇ ਵਿੱਚ ਜਿੱਥੇ ਕਿਤੇ ਕੋਈ ਜ਼ੁਲਮ, ਧੱਕਾ ਕੁਝ ਵੀ ਹੁੰਦਾ ਹੈ, ਕੋਈ ਕਾਨੂੰਨ ਵੀ ਇਹ ਲੱਗਦਾ ਕਿ ਕਾਨੂੰਨ ਸੰਵਿਧਾਨ ਦੀ ਬੇਸਿਕ ਬੁਨਿਆਦੀ ਤੌਰ ਦੇ ਉੱਤੇ ਜਿਹੜੀ ਸਪਿਰਿਟ ਹੈ, ਉਹ ਭਾਵਨਾ ਉਹਦੇ ਖਿਲਾਫ ਹੈ, ਉਹ ਸਾਰੀਆਂ ਚੀਜ਼ਾਂ ਚੈਲੰਜ ਹੋ ਸਕਦੀਆਂ ਨੇ, ਚੁਣੌਤੀ ਦਿੱਤੀ ਜਾ ਸਕਦੀ ਹੈ। ਤੇ ਇਸ ਮਾਮਲੇ ਦੇ ਵਿੱਚ ਜਿਹੜਾ ਜੁਡੀਸ਼ੀਅਲ ਰਿਵਿਊ ਦਾ ਹੱਕ ਹੈ ਨਿਆਂਪਾਲਕਾਂ ਨੂੰ, ਸੁਪਰੀਮ ਕੋਰਟ ਤੇ ਹਾਈ ਕੋਰਟਾਂ ਨੂੰ, ਉਹ ਇਸ ਇੱਕ ਖਾਸ ਸੋਧ ਦੇ ਤਹਿਤ ਪੰਚਾਇਤੀ ਰਾਜ ਸੈਟਅਪ ਦੇ ਵਿੱਚ ਉਹ ਹੱਕ ਕਿਉਂ ਨਹੀਂ ਦਿੱਤਾ ਗਿਆ? ਤੇ ਹੁਣ ਕੀ ਇਹ ਕਦੇ ਕੋਈ ਇਹ ਚੈਲੰਜ ਕਰੇਗਾ ਇਸ ਐਂਗਲ ਤੋਂ ਕਿ ਇੱਕ ਫੰਡਾਮੈਂਟਲੀ ਜਿਹੜਾ ਜੁਡੀਸ਼ੀਅਲ ਰਿਵਿਊ ਦਾ ਹੱਕ ਹੈ ਉਹ ਮਿਲਣਾ ਚਾਹੀਦਾ ਹੈ? ਸੰਵਿਧਾਨ 'ਚ ਇਹੋ ਜਿਹੀ ਗੱਲ, ਇਹੋ ਜਿਹੀ ਸੋਧ ਨਹੀਂ ਕੀਤੀ ਜਾ ਸਕਦੀ ਜਿਹੜੀ ਫੰਡਾਮੈਂਟਲ ਰਾਈਟ ਨੂੰ, ਮਤਲਬ ਜਿਹੜਾ ਸਟਰਕਚਰ ਹੈ, ਢਾਂਚੇ, ਜਿੱਥੇ ਇਨਸਾਫ ਬਿਲਕੁਲ ਮਿਲਣਾ ਚਾਹੀਦਾ ਹੈ, ਹਰ ਹਾਲਤ ਦੇ ਵਿੱਚ ਮਿਲਣਾ ਚਾਹੀਦਾ ਹੈ, ਲੱਗਣਾ ਚਾਹੀਦਾ ਵੀ ਇਨਸਾਫ ਮਿਲਿਆ ਹੈ, ਤਾਂ ਉਹ ਧਾਰਾ ਫਿਰ ਕਿਉਂ ਰੱਖੀ ਹੋਈ ਹੈ? ਉਹ ਧਾਰਾ ਸੱਤਾਧਾਰੀ ਧਿਰਾਂ ਨੂੰ ਸੂਟ ਕਰਦੀ ਹੈ ਤੇ ਜਿਹੜੀਆਂ ਧਿਰਾਂ ਧਿਰਾਂ ਆਪੋਜੀਸ਼ਨ 'ਚ ਨੇ ਉਹਨਾਂ ਨੂੰ ਨਹੀਂ ਕਰਦੀ। ਹੁਣ ਵੀ ਖੈਰ ਇਹ ਗੱਲ ਕਲੀਅਰ ਹੈ, ਹੁਣ ਤਾਂ ਟਾਈਮ ਬੜਾ ਗੁਜ਼ਰ ਗਿਆ। ਪੰਦਰਾਂ ਅਕਤੂਬਰ ਨੂੰ ਵੋਟਾਂ ਸੀਗੀਆਂ, ਉਦੋਂ ਬਾਅਦ ਕਾਨੂੰਨ ਦੇ ਮੁਤਾਬਕ ਇਹ ਹੈ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ, ਭਾਵ ਡੇਢ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਪਟੀਸ਼ਨ ਪਾਈ ਜਾ ਸਕਦੀ ਹੈ। ਇਲੈਕਸ਼ਨ ਪਟੀਸ਼ਨ ਕਿੱਥੇ ਪਾਉਣੀ ਹੈ ਉਹ ਵੀ ਡਿਫਾਈਨ ਹੈ। ਉਹ ਡਿਸਾਈਡ ਇਹ ਕੀਤਾ ਹੋਇਆ ਕਿ ਸੰਬੰਧਿਤ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਇਲੈਕਸ਼ਨ ਟ੍ਰਿਬਿਊਨਲ ਬਣਿਆ ਹੁੰਦਾ, ਉਹਦਾ ਐਜ ਏ ਟ੍ਰਿਬਿਊਨਲ the head ਹੋਣ ਦੇ ਨਾਤੇ ਡਿਪਟੀ ਕਮਿਸ਼ਨਰ ਨੂੰ ਪਾਈ ਜਾਂਦੀ ਹੈ, ਜਾਂ ਫਿਰ ਡਿਪਟੀ ਕਮਿਸ਼ਨਰ ਨੇ ਕਿਸੇ ਹੋਰ ਨੂੰ, ਏਡੀਸੀ ਨੂੰ, ਕਿਸੇ ਐਸਡੀਐਮ ਨੂੰ, ਕਿਸੇ ਨੂੰ ਵੀ ਹੋਰ ਚਾਰਜ ਦਿੱਤਾ ਹੁੰਦਾ ਕਿ ਆਹ ਤੂੰ ਸੁਣਵਾਈ ਕਰੇਗਾ। ਉਹਦੇ ਕੋਲੋਂ ਪਟੀਸ਼ਨ ਪੈਂਦੀ ਹੈ ਤੇ ਉਸ ਪਟੀਸ਼ਨ ਤੇ ਸੁਣਵਾਈ ਹੁੰਦੀ ਹੈ। ਉਹ ਕਾਨੂੰਨ ਇਹ ਵੀ ਕਹਿੰਦਾ ਨਾਲ ਕਿ ਕਿਸੇ ਵੀ ਹਾਲਤ ਦੇ ਵਿੱਚ ਇਲੈਕਸ਼ਨ ਪਟੀਸ਼ਨ ਦਾ ਨਿਪਟਾਰਾ ਛੇ ਮਹੀਨੇ ਤੋਂ ਅੱਗੇ ਨਹੀਂ ਜਾਣਾ ਚਾਹੀਦਾ। ਛੇ ਮਹੀਨੇ ਦੇ ਅੰਦਰ ਅੰਦਰ ਉਹਦਾ ਫੈਸਲਾ ਹੋ ਜਾਣਾ ਚਾਹੀਦਾ ਔਰ ਉਹ ਫੈਸਲਾ ਕਰਨਾ ਲਾਜ਼ਮੀ ਹੈ। ਉਹ ਰੈਗੂਲਰ ਬੇਸ ਤੇ ਮਤਲਬ ਸੁਣਵਾਈ ਹੋਏਗੀ। ਜਦੋਂ ਪਟੀਸ਼ਨ ਲੈ ਲਈ, ਉਦੋਂ ਬਾਅਦ ਜਿਵੇਂ ਕਹਿੰਦੇ ਨੇ ਡੇ ਟੂ ਡੇ ਬੇਸਿਸ ਤੇ ਹਰ ਰੋਜ਼ ਹੀਅਰਿੰਗ ਹੋਏਗੀ, ਬਸ਼ਰਤੇ ਕਿਉਂਕਿ ਬਹੁਤ ਖਾਸ ਇਹੋ ਜਿਹੀ ਐਮਰਜੈਂਸੀ ਆ ਜਾਏ ਵਿੱਚੋਂ, ਉਹ ਉਹ ਦਿਨ ਨਾ ਕੀਤਾ ਜਾਏ। ਪਰ ਕੀ ਸਾਡਾ ਤੰਤਰ ਇਸ ਢੰਗ ਨਾਲ ਕੰਮ ਕਰਦਾ? ਜਿੰਨੀਆਂ ਪਟੀਸ਼ਨਾਂ ਕਿੰਨੀਆਂ ਪਈਆਂ ਨੇ ਹਜੇ ਤੱਕ ਤਾਂ ਨਹੀਂ ਪਤਾ। ਜਿਹੜੇ ਸਾਰੇ ਸੱਜਣ ਜਾ ਰਹੇ ਸੀ ਪਟੀਸ਼ਨਾਂ ਵਾਲੇ ਹਾਈ ਕੋਰਟ ਦੇ ਵਿੱਚ, ਉਹਨਾਂ ਚੋਂ ਬਹੁਤ ਸਾਰੀਆਂ ਗਈਆਂ ਹੋਣਗੀਆਂ ਇਲੈਕਸ਼ਨ ਪਟੀਸ਼ਨ ਦੇ ਵਿੱਚ। ਉਹਨਾਂ ਇਲੈਕਸ਼ਨ ਪਟੀਸ਼ਨਾਂ ਦੀ ਸੁਣਵਾਈ ਸ਼ੁਰੂ ਹੋ ਗਈ ਹੈ। ਸ਼ੁਰੂ ਹੋ ਗਈ ਹੈ ਕਿ ਡੇ ਟੂ ਡੇ ਬੇਸਿਸ ਤੇ ਹੋ ਗਈ ਹੈ, ਕਿ ਡੇ ਟੂ ਡੇ ਬੇਸਿਸ ਦੇ ਉੱਤੇ ਸ਼ੁਰੂ ਹੋ ਕੇ ਉਦੋਂ ਬਾਅਦ ਛੇ ਮਹੀਨੇ ਦੇ ਅੰਦਰ ਅੰਦਰ ਨਿਪਟਾਰਾ ਹੋ ਜਾਏਗਾ। ਔਰ ਜੇ ਇਹ ਨਿਪਟਾਰੇ ਛੇ ਮਹੀਨੇ ਦੇ ਅੰਦਰ ਅੰਦਰ ਹੋ ਜਾਂਦੇ ਨੇ ਤਾਂ ਡੈਮੋਕ੍ਰੇਸੀ ਨੂੰ ਕਹਿ ਸਕਦੇ ਹਾਂ ਕਿ ਇੱਕ ਲੈਵਲ ਦਾ ਸਪੋਰਟ ਮਿਲਦੀ ਹੈ। ਤਾਂ ਜੇ ਉਹ ਵਾਕਈ ਗਲਤ ਪਾਈਆਂ ਜਾਂਦੀਆਂ ਨੇ ਤਾਂ ਜਿਹੜੇ ਚੁਣੇ ਹੋਏ ਬੰਦੇ ਨੇ ਉਹ ਵੀ ਰੱਦ ਹੋ ਸਕਦੇ ਨੇ ਤੇ ਨਵੇਂ ਸਿਰਿਓਂ ਚੋਣਾਂ ਹੋ ਸਕਦੀਆਂ ਨੇ। ਹੁਣ ਇਹ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਏਗਾ, ਜਿਹੜੇ ਦਿਨ ਥੋੜੇ ਬਹੁਤ ਬਚ ਗਏ ਨੇ, ਕਿਉਂਕਿ ਪੰਦਰਾਂ ਤੋਂ ਪੰਦਰਾਂ ਮਹੀਨਾ ਹੋ ਗਿਆ, ਪੰਜ ਦਿਨ ਇਹ ਨਿਕਲ ਗਏ, ਲਗਭਗ ਦਸ ਦਿਨ ਬਚੇ ਨੇ। ਜੇ ਪਟੀਸ਼ਨ ਨਹੀਂ ਵੀ ਪਾਈ ਕਿਸੇ ਨੇ, ਜੇ ਇਲੈਕਸ਼ਨ ਕਮਿਸ਼ਨ ਦਾ ਟ੍ਰਿਬਿਊਨਲ ਦੇ ਡਿਪਟੀ ਕਮਿਸ਼ਨਰਾਂ ਦੇ ਪਾਉਣੀ ਹੈ, ਤਾਂ ਉਹ ਪਟੀਸ਼ਨਾਂ ਪਾ ਕੇ ਤੁਸੀਂ ਰਿਆਇਤ ਲੈਣ ਦੇ ਹੱਕਦਾਰ ਹੋ। ਜਿਨ੍ਹਾਂ ਨੂੰ ਵਾਕਿਆ ਹੀ ਲੱਗਦਾ ਕਿ ਸਾਡੇ ਨਾਲ ਧੱਕਾ ਹੋਇਆ, ਡਾਕੂਮੈਂਟ ਇਕੱਠੇ ਕਰਕੇ, ਦਸਤਾਵੇਜ਼ ਇਕੱਠੇ ਕਰਕੇ ਡੇਢ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਹੱਕ ਹੈ। ਤੇ ਨਾਲ ਜੇ ਡੇ ਟੂ ਡੇ ਬੇਸਿਸ ਤੇ ਤੇ ਛੇ ਮਹੀਨੇ ਚ ਉਹਦੀ ਜਾਂਚ ਨਹੀਂ ਹੁੰਦੀ ਮੁਕੰਮਲ, ਤਾਂ ਵੀ ਤੁਸੀਂ ਉਹਦੇ ਤੇ ਆਪਣੀ ਗੱਲ ਰੱਖ ਸਕਦੇ ਹੋ, ਜਨਤਕ ਤੌਰ ਤੇ ਲੋਕਾਂ ਨੂੰ ਕਹਿ ਸਕਦੇ ਹੋ ਕਿ ਕਾਨੂੰਨ ਦਾ ਪਾਲਣਾ ਨਹੀਂ ਹੋ ਰਿਹਾ। ਇਹ ਤੁਹਾਡਾ ਹੱਕ ਹੈ ਔਰ ਇਸ ਹੱਕ ਨੂੰ, ਡੈਮੋਕ੍ਰੇਸੀ ਨੂੰ ਬਚਾਉਣ ਦੇ ਵਾਸਤੇ, ਆਪਣੇ ਹੱਕ ਨੂੰ ਬਚਾਉਣ ਦੇ ਵਾਸਤੇ ਔਰ ਅੱਗੇ ਲਈ ਜਿਹੜੇ ਜ਼ਿਆਦਤੀਆਂ ਹੋ ਰਹੀਆਂ ਨੇ ਉਹਨਾਂ ਨੂੰ ਘਟਾਉਣ ਦੇ ਵਾਸਤੇ ਇਹਦੇ ਤੇ ਵੀ ਬੀੜਾ ਚੁੱਕਿਆ ਜਾਣਾ ਬੜਾ ਲਾਜ਼ਮੀ ਹੈ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।